ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਬਹੁਤ ਹੀ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ। ਇੱਕ ਵਾਰੀ ਨਾ ਸ੍ਰੀ ਗੁਰੂ ਅਰਜਨ ਦੇਵ ਜੀ ਲਾਹੌਰ ਸ਼ਹਿਰ ਗਏ ਤਾਂ ਉੱਥੇ ਇੱਕ ਖੱਤਰੀਆਂ ਦੀ ਧਰਮਸ਼ਾਲਾ ਦੇ ਵਿੱਚ ਭਜਨ ਕੀਰਤਨ ਹੋਇਆ ਕਰੇ, ਰੋਜ਼ ਸ਼ਾਮ ਨੂੰ ਦੀਵਾਨ ਸਜਿਆ ਕਰੇ। ਤਾਂ ਲੋਕ ਬਹੁਤ ਇਕੱਠ ਹੋਇਆ ਕਰੇ ਸ਼ਾਮ ਨੂੰ ਦੀਵਾਨ ਜਦੋਂ ਸਜਦੇ ਸੀ। ਇੱਕ ਕੋਈ ਛੋਟੀ ਜਿਹੀ ਦੁਕਾਨ ਸੀ ਪਰਚੂਨ ਦੀ ਕਿਸੇ ਦੀ। ਉਹਨੇ ਦੇਖਿਆ ਵੀ ਸਾਰੇ ਲੋਕ ਜਾਂਦੇ ਨੇ, ਵੀ ਮੈਂ ਵੀ ਦੇਖ ਕੇ ਆਵਾਂ ਉੱਥੇ ਕੀ ਹੈ। ਤਾਂ ਉਹ ਆ ਗਿਆ, ਆ ਕੇ ਪਿੱਛੇ ਜਿਹੀ ਜਾ ਕੇ ਬੈਠ ਗਿਆ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਗੁਰੂ ਅਰਜਨ ਦੇਵ ਜੀ ਦੇ ਉਹ ਬੰਦਾ ਨਿਗਾਹ ਚੜ੍ਹਿਆ, ਤਾਂ ਉਹਨਾਂ ਨੇ ਸਿੱਖਾਂ ਨੂੰ ਕਿਹਾ ਵੀ ਉਹ ਬੰਦੇ ਨੂੰ ਬੁਲਾ ਕੇ ਲਿਆਓ। ਆ ਗਿਆ, ਮੱਥਾ ਟੇਕ ਕੇ ਬਹਿ ਗਿਆ। ਉਹਨੂੰ ਕਹਿਣ ਲੱਗੇ, ਭਾਈ ਕੀ ਕਰਦਾ ਹੁੰਦਾ ਹੈ? ਕਹਿੰਦਾ, ਜੀ ਛੋਟੀ ਜਿਹੀ ਦੁਕਾਨ ਹੈ ਪਰਚੂਨ ਦੀ। ਕਹਿੰਦੇ, ਕੀ ਨਾਮ ਹੈ ਤੇਰਾ? ਕਹਿੰਦਾ, ਮੇਰਾ ਨਾਮ ਹੈ ਜੀ ਪਤੰਗ। ਉਹਨੂੰ ਕਹਿਣ ਲੱਗੇ ਵੀ ਪਤੰਗ, ਸਹੀ ਤੋਲਿਆ ਕਰ, ਵੱਧ ਘੱਟ ਨਾ ਤੋਲਿਆ ਕਰ, ਹੇਰਾ ਫੇਰੀ ਨਾ ਕਰਿਆ ਕਰ, ਤੈਨੂੰ ਕਾਸੇ ਦਾ ਘਾਟਾ ਨਹੀਂ ਰਹਿਣਾ, ਵੀ ਜਾ ਹੁਣ ਤੂੰ। ਉਹ ਆ ਗਿਆ ਭਾਈ ਮੱਥਾ ਟੇਕ ਕੇ। ਆਇਆ ਤਾਂ ਉਹਦੇ ਤੇ ਵੀ ਅਸਰ ਹੋਇਆ ਗੁਰੂ ਜੀ ਦਾ। ਹੁਣ ਰੋਜ਼ ਜਾਣ ਲੱਗ ਗਿਆ, ਮੱਥਾ ਟੇਕਦਾ, ਦੁਕਾਨ ਤੋਂ ਬਾਅਦ ਰਾਤ ਨੂੰ ਜਾਂਦਾ, ਮੱਥਾ ਟੇਕਦਾ, ਮੁੜ ਆਉਂਦਾ। ਤਾਂ ਇੰਨੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਭਾਈ ਉਹਦੀ ਤਾਂ ਦੁਕਾਨ ਬਹੁਤ ਚੱਲਣ ਲੱਗ ਗਈ। ਛੋਟੀ ਜਿਹੀ ਦੁਕਾਨ, ਉਹਦੇ ਕੋਲ ਤਾਂ ਜਿੰਨੇ ਵੀ ਸ਼ਹਿਰ ਦੇ ਅਮੀਰ ਲੋਕ ਸੀ, ਉਹ ਆਪਦਾ ਪੈਸਾ ਜਿੰਨਾ ਕਮਾਉਂਦੇ ਸੀ ਸਾਰਾ, ਉਦੋਂ ਕਿਹੜਾ ਬੈਂਕਾਂ ਹੁੰਦੀਆਂ ਸੀ, ਉਹ ਬੈਂਕ ਵਾਂਗੂ ਉਹਨੂੰ ਫੜਾ ਜਿਆ ਕਰਨ ਵੀ ਇਹਦੀ ਛੋਟੀ ਜਿਹੀ ਦੁਕਾਨ ਹੈ, ਨਾ ਉਰੇ ਸ਼ੱਕ ਹੋਣਾ ਕਿਸੇ ਨੂੰ। ਤੇ ਉਹ ਭਾਈ ਬਹੀ ਤੇ ਚੜ੍ਹਾ ਲਿਆ ਕਰੇ ਨਾਂ ਫਲਾਨੇ ਬੰਦੇ ਦਾ ਇੰਨਾ ਪੈਸਾ। ਜਦੋਂ ਲੈ ਜਿਆ ਕਰਨ ਤਾਂ ਉਹਦੇ ਤੇ ਉਹਨੂੰ ਕੱਟ ਦਿਆ ਕਰੇ ਵੀ ਇਹ ਬੰਦਾ ਲੈ ਗਿਆ। ਇੱਕ ਦਿਨ ਕੀ ਹੋਇਆ, ਇੱਕ ਲਖਮੀ ਦਾਸ ਨਾਂ ਦਾ ਬੰਦਾ ਮੋਹਰਾਂ ਦੀ ਥੈਲੀ ਲਿਆਇਆ।
ਲਿਆ ਕੇ ਉਹਨੇ ਮੋਹਰਾਂ ਦੀ ਥੈਲੀ ਉਹਨੂੰ ਫੜਾਈ ਪਤੰਗ ਨੂੰ। ਉਹਨੇ ਉਹ ਥੈਲੀ ਦੇ ਉੱਤੇ ਮੋਹਰ ਲਾਤੀ ਵੀ ਲਖਮੀ ਦਾਸ, ਉਹਦਾ ਨਾਂ ਲਿਖਤਾ ਉੱਤੇ। ਬਹੀ 'ਤੇ ਚੜ੍ਹਾਉਣਾ ਭੁੱਲ ਗਿਆ। ਚਲੋ, ਉਹ ਦੇ ਗਿਆ। ਹੁਣ ਜਦੋਂ ਕਿਤੇ ਉਹਨੂੰ ਲੋੜ ਪਈ ਤਾਂ ਉਹ ਲੈਣ ਆਇਆ ਵੀ ਪਤੰਗ, ਮੇਰੀਆਂ ਭਾਈ ਮੋਹਰਾਂ ਦੀ ਥੈਲੀ ਮੈਨੂੰ ਦੇ ਦੇ। ਉਹਨੇ ਸਾਰੀਆਂ ਵਹੀਆਂ ਭਾਲੀਆਂ, ਲਿਖਿਆ ਹੋਇਆ ਭੁੱਲ ਗਿਆ, ਥਿਆਇਆ ਨਾ ਲਿਖਿਆ ਹੋਇਆ। ਉਹਨੂੰ ਕਹਿਣ ਲੱਗਿਆ ਵੀ ਨਾ, ਤੇਰਾ ਤਾਂ ਕੋਈ ਪੈਸਾ ਨਹੀਂ ਮੇਰੇ ਕੰਨੀ ਆਇਆ ਹੋਇਆ। ਉਹ ਕਹਿਣ ਲੱਗਿਆ ਵੀ ਤੂੰ ਮੁੱਕਰਦਾ ਏਂ, ਮੈਂ ਤੈਨੂੰ ਥੈਲੀ ਦੇ ਕੇ ਗਿਆ ਮੋਹਰਾਂ ਦੀ। ਭਾਈ ਦੋਹਾਂ 'ਚ ਹੋਣੀ ਤੀ ਬਹਿਸਬਾਜ਼ੀ। ਤਾਂ ਉਹ ਕਹਿਣ ਲੱਗੇ ਵੀ ਰਾਜੇ ਕੋਲ ਚੱਲੋ। ਲਖਮੀ ਦਾਸ ਕਹਿੰਦਾ ਵੀ ਮੈਂ ਤਾਂ ਰਾਜੇ ਕੋਲ ਜਾਨਾ, ਤੂੰ ਵੀ ਚੱਲ। ਦੋਨੇ ਵਗ ਗਏ। ਰਾਜੇ ਕੋਲ ਗਏ ਤਾਂ ਰਾਜੇ ਨੂੰ ਦੱਸੀ ਘਟਨਾ। ਉਹ ਕਹੇ ਮੈਂ ਫੜਾ ਕੇ ਆਇਆ ਮੋਹਰਾਂ ਦੀ ਥੈਲੀ। ਪਤੰਗ ਕਹੇ ਜੀ ਮੇਰੀ ਲਿਖੀ ਹੋਈ ਨਹੀਂ ਕਿਤੇ, ਇਹਦਾ ਮਤਲਬ ਇਹ ਦੇ ਕੇ ਨਹੀਂ ਗਿਆ। ਤਾਂ ਹੁਣ ਰਾਜਾ ਵੀ ਸੋਚਾਂ 'ਚ ਪੈ ਗਿਆ ਵੀ ਫੈਸਲਾ ਕਿਵੇਂ ਕਰਾਂ। ਵਜ਼ੀਰ ਕਹਿਣ ਲੱਗਿਆ, ਮਹਾਰਾਜ, ਕੜਾਹਾ ਤੇਲ ਦਾ ਤੱਤਾ ਕਰੋ, ਉਹਦੇ 'ਚ 1 ਰੁਪਈਆ ਸਿੱਟੋ, ਜਿਹੜਾ ਸੱਚਾ ਹੋਊਗਾ ਉਹਨੂੰ ਸੇਕ ਨਹੀਂ ਲੱਗੂਗਾ, ਜਿਹੜਾ ਝੂਠਾ ਹੋਊਗਾ ਉਹ ਰੁਪਈਆ ਇਹਨਾਂ ਤੋਂ ਕਢਾਓ, ਉਹਦੀ ਬਾਂਹ ਸੜ ਜੂ। ਭਾਈ ਰਾਜਾ ਕਹਿੰਦਾ ਵੀ ਠੀਕ ਹੈ। ਤਾਂ ਹੁਣ ਕਰਾ ਲਿਆ ਤੇਲ ਗਰਮ। ਉਹਨਾਂ ਨੂੰ ਕਹਿਣ ਲੱਗੇ, ਭਾਈ ਤੁਹਾਨੂੰ ਮਨਜ਼ੂਰ ਹੈ? ਦੋਨੇ ਕਹਿੰਦੇ ਹਾਂ ਜੀ ਮਨਜ਼ੂਰ ਹੈ। ਕਰਾਇਆ ਹੋਇਆ ਤੇਲ ਗਰਮ, ਉਹ ਪਤੰਗ ਨੂੰ ਕਹਿਣ ਲੱਗੇ ਵੀ ਚੱਲ ਭਾਈ, ਪਾ ਹੱਥ ਇਹਨੂੰ, ਆਹ ਰੁਪਈਏ ਨੂੰ ਕੱਢ, ਜੇ ਤਾਂ ਤੇਰੀ ਬਾਂਹ ਮੱਚ ਗਈ ਤਾਂ ਤੂੰ ਝੂਠਾ ਹੈ, ਜੇ ਨਾ ਤੈਨੂੰ ਸੇਕ ਲੱਗਿਆ ਤੂੰ ਸੱਚਾ ਹੈ। ਉਹਨੇ ਤਾਂ ਭਾਈ ਅੱਖਾਂ ਮੀਚੀਆਂ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਧਾਰਿਆ ਮਨ 'ਚ, ਉਹਨੇ ਤਾਂ ਆਰਾਮ ਨਾਲ ਰੁਪਈਆ ਕੱਢ ਲਿਆ ਵਿੱਚੋਂ ਬਾਂਹ ਪਾ ਕੇ। ਸਾਰੇ ਕਹਿਣ ਲੱਗੇ ਵੀ ਇਹ ਤਾਂ ਸੱਚਾ ਹੈ, ਇਹਨੂੰ ਤਾਂ ਸੇਕ ਵੀ ਨਹੀਂ ਲੱਗਿਆ। ਹੁਣ ਰਾਜਾ ਉਹਨੂੰ ਕਹਿਣ ਲੱਗਿਆ ਲਖਮੀ ਦਾਸ ਨੂੰ ਵੀ ਭਾਈ ਹੈ ਤਾਂ ਤੂੰ ਝੂਠਾ, ਬਾਕੀ ਹੁਣ ਤੂੰ ਸੋਚ ਲੈ ਜੇ ਤੈਂ। ਉਹ ਵੀ ਸੱਚਾ ਤੀ, ਆਪਦੇ ਅੰਦਰੋਂ ਤਾਂ ਉਹ ਸੱਚਾ ਤੀ ਵੀ ਮੈਂ ਦੇ ਕੇ ਆਇਆ, ਮੈਂ ਝੂਠਾ ਕਿੱਥੋਂ ਆ, ਵੀ ਮੈਨੂੰ ਕਿੱਥੋਂ ਸੇਕ ਲੱਗੂ ਜਦ ਮੈਂ ਸੱਚਾ। ਉਹਨੇ ਭਾਈ ਜਦੋਂ ਬਾਂਹ ਪਾਉਣ ਲੱਗਿਆ ਵਿੱਚ, ਤੇਲ ਤਾਂ ਹਲੇ ਦੂਰ ਹੀ ਤੀ, ਉਹਨੂੰ ਤਾਂ ਪਹਿਲਾਂ ਹੀ ਜਿਹੜੀ ਭਾਫ ਤੀ ਤੇਲ ਉਬਲਦੇ ਦੀ, ਬਾਂਹ ਦੇ ਉੱਤੇ ਉਸੇ ਨਾਲ ਹੀ ਛਾਲੇ ਪੈ ਗਏ ਉਹਦੇ ਤਾਂ। ਸਾਰੇ ਕਹਿਣ ਲੱਗੇ ਵੀ ਤੂੰ ਤਾਂ ਝੂਠਾ ਹੈ, ਤੂੰ ਤਾਂ ਝੂਠਾ ਹੈ। ਭਾਈ ਉਹ ਵਿਚਾਰਾ ਚੁੱਪ ਕਰਕੇ ਆਪਦੇ ਘਰੇ ਵਗ ਗਿਆ। ਗਿਆ ਹੋਇਆ ਤਾਂ ਹੁਣ ਉਹ ਦੁਕਾਨ ਵਾਲਾ ਪਤੰਗ ਵੀ ਆਪਦੇ ਘਰੇ ਵਗ ਗਿਆ।
ਹੁਣ ਕੁਛ ਦਿਨਾਂ ਬਾਅਦ ਉਹ ਜਿਹੜਾ ਪਤੰਗ ਤੀ, ਉਹ ਦੁਕਾਨ ਦੀ ਸਫਾਈ ਕਰ ਰਿਹਾ ਤੀ। ਜਦੋਂ ਸਾਫ਼ ਸਫਾਈ ਕਰ ਰਿਹਾ ਤਾਂ ਉਹ ਜਿਵੇਂ ਲੋਕਾਂ ਦੀ ਮਾਇਆ ਆਉਂਦੀ ਤੀ, ਉਹ ਕਿਸੇ ਡੱਬੇ 'ਚ, ਕਿਸੇ ਬਕਸੇ 'ਚ, ਕਿਸੇ ਘੜੇ 'ਚ ਐਂ ਪਾ ਦਿੰਦਾ, ਕਿਸੇ ਪੀਪੇ 'ਚ। ਉਹਨੂੰ ਕਿਸੇ ਘੜੇ ਦੇ ਵਿੱਚੋਂ ਉਹ ਮੋਹਰਾਂ ਦੀ ਥੈਲੀ ਥਿਆ ਗਈ, ਉੱਤੇ ਲਿਖਿਆ ਹੋਇਆ ਲਖਮੀ ਦਾਸ। ਉਹਨੇ ਫੇਰ ਸੋਚਿਆ ਵੀ ਹਾਂ, ਵੀ ਉਹ ਤਾਂ ਸੱਚਾ ਤੀ, ਥੈਲੀ ਤਾਂ ਆਹ ਪਈ ਹੈ ਉਹਦੀ, ਵੀ ਜਾਂ ਤਾਂ ਮੈਂ ਲਿਖਣਾ ਭੁੱਲ ਗਿਆ। ਕਹਿੰਦਾ ਵੀ ਮੈਂ ਇਹ ਰੱਖਣੀਆਂ ਵੀ ਨਹੀਂ ਮੋਹਰਾਂ। ਉਹਦੇ ਘਰੇ ਵਗ ਗਿਆ ਲੈ ਕੇ। ਜਾ ਕੇ ਉਹਨੂੰ ਕਹਿਣ ਲੱਗਿਆ ਵੀ ਲਖਮੀ ਦਾਸ, ਤੂੰ ਸੱਚਾ ਤੀ, ਵੀ ਆਹ ਲੈ ਤੇਰੀਆਂ ਮੋਹਰਾਂ, ਵੀ ਭਾਈ ਮੈਂ ਤਾਂ ਇਹ ਲਿਖਣਾ ਭੁੱਲ ਗਿਆ ਹੂੰ, ਵੀ ਮੈਂ ਲਿਖੇ ਦੇ ਉੱਤੇ ਜ਼ਿਆਦਾ ਅਮਲ ਕਰਦਾ ਹੁੰਨਾ, ਵੀ ਜਾਂ ਤਾਂ ਮੈਂ ਲਿਖਣਾ ਭੁੱਲ ਗਿਆ, ਵੀ ਆਹ ਤੇਰੀਆਂ ਗਿਣ ਲੈ, ਜਿੰਨੀਆਂ ਤੂੰ ਦੇ ਕੇ ਆਇਆ ਉਨੀਆਂ ਹੀ ਨੇ। ਉਹਨੂੰ ਕਹਿਣ ਲੱਗਿਆ ਲਖਮੀ ਦਾਸ, ਕਹਿੰਦਾ ਮੋਹਰਾਂ ਤਾਂ ਤੂੰ ਰੱਖ, ਛੱਡ ਗੱਲ, ਪਹਿਲਾਂ ਐਂ ਦੱਸ, ਕਹਿੰਦਾ ਕਿਸੇ ਨੂੰ ਮੰਨਦਾ ਵੀ ਐ ਤੂੰ, ਕਿਸੇ ਨੂੰ ਗੁਰੂ ਧਾਰਿਆ ਹੋਇਆ ਤੇਰਾ ਕੋਈ? ਉਹ ਕਹਿੰਦਾ ਧਾਰਿਆ ਤਾਂ ਨਹੀਂ ਤੀ, ਵੀ ਹੁਣ ਮੰਨਦਾ। ਕਹਿੰਦਾ ਕਿਹਨੂੰ? ਕਹਿੰਦਾ ਉੱਥੇ ਖੱਤਰੀਆਂ ਵਾਲੀ ਧਰਮਸ਼ਾਲਾ 'ਚ ਕੋਈ ਗੁਰੂ ਅਰਜਨ ਦੇਵ ਜੀ ਆਏ ਹੋਏ ਨੇ, ਵੀ ਮੈਂ ਹੁਣ ਲੋਕਾਂ ਨੂੰ ਦੇਖ ਦੇਖ ਕੇ ਉੱਥੇ ਜਾਣ ਲੱਗਿਆ, ਵੀ ਉਹਨਾਂ ਨੂੰ ਮੰਨਦਾ। ਉਹ ਕਹਿਣ ਲੱਗਿਆ ਵੀ ਫਿਰ ਤਾਂ ਹੀ ਤੇਰੀ ਬਾਂਹ ਨੂੰ ਕਿਉਂ ਨਹੀਂ ਸੇਕ ਲੱਗਿਆ, ਝੂਠਾ ਤਾਂ ਤੂੰ ਤੀ, ਬਾਂਹ ਮੇਰੀ ਭਾਫ ਨਾਲ ਹੀ ਛਾਲੇ ਹੋ ਗਿਆ, ਦੇਖ ਮੇਰੀ ਬਾਂਹ, ਉਹ ਬਾਂਹ ਬੰਨ੍ਹੀ ਫਿਰੇ। ਉਹਨੂੰ ਕਹਿਣ ਲੱਗਿਆ ਵੀ ਤੂੰ ਐਂ ਕਰ, ਮੋਹਰਾਂ ਤਾਂ ਮਾਰ ਗੋਲੀ, ਤੂੰ ਮੈਨੂੰ ਲੈ ਕੇ ਚੱਲ ਉਹ ਗੁਰੂ ਲਵੇ। ਲਖਮੀ ਦਾਸ ਕਹਿੰਦਾ। ਭਾਈ ਜਦੋਂ ਲਖਮੀ ਦਾਸ ਨੂੰ ਪਤੰਗ ਲਿਆਇਆ ਸ੍ਰੀ ਗੁਰੂ ਅਰਜਨ ਦੇਵ ਜੀ ਲਵੇ, ਆ ਕੇ ਕਹਿਣ ਲੱਗੇ, ਮੱਥਾ ਟੇਕ ਕੇ ਬਹਿ ਗਏ। ਲਖਮੀ ਦਾਸ ਕਹਿੰਦਾ, ਮਹਾਰਾਜ, ਵੀ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਸੱਚੇ ਪਾਤਸ਼ਾਹ। ਉਹ ਕਹਿੰਦੇ, ਦੱਸੋ ਭਾਈ, ਪੁੱਛੋ। ਕਹਿੰਦਾ ਵੀ ਇਹ ਤਾਂ ਝੂਠਾ ਤੀ, ਮੋਹਰਾਂ ਮੈਂ ਦੇ ਕੇ ਆਇਆ, ਆਹ ਦੇਖੋ ਇਹ ਲੈ ਕੇ ਵੀ ਆਇਆ ਹੁਣ, ਸੱਚਾ ਮੈਂ ਤੀ, ਵੀ ਮੈਂ ਵੀ ਬਹੁਤ ਦੇਵੀ ਦੇਵਤਿਆਂ ਨੂੰ, ਆਪਦੇ ਗੁਰੂਆਂ ਨੂੰ ਧਿਆਉਣਾ, ਵੀ ਮੇਰੀ ਬਾਂਹ ਤਾਂ ਉੱਤੋਂ ਹੀ ਮੱਚ ਗਈ, ਛਾਲੇ ਭਰ ਗਏ, ਦੇਖੋ ਮੇਰੀ ਬਾਂਹ ਗਲੀ ਪਈ ਐ। ਇਹਨੇ ਵਿੱਚੋਂ ਰੁਪਈਆ ਕੱਢਿਆ, ਇਹਨੂੰ ਤਾਂ ਕੱਖ ਵੀ ਨਹੀਂ ਹੋਇਆ, ਵੀ ਇਹਦਾ ਕੀ ਕਾਰਨ, ਨਾਲੇ ਇਹ ਝੂਠਾ ਤੀ। ਹੱਸ ਕੇ ਭਾਈ ਕਹਿਣ ਲੱਗੇ ਗੁਰੂ ਅਰਜਨ ਦੇਵ ਜੀ, ਉਹ ਆਪਦੀ ਬਾਂਹ ਬੰਨ੍ਹੀ ਬੈਠੇ, ਲਾਹ ਕੇ ਕੱਪੜਾ ਉਹਨੂੰ ਕਹਿਣ ਲੱਗੇ, ਲਖਮੀ ਦਾਸ, ਆਹ ਦੇਖ ਮੇਰੀ ਬਾਂਹ, ਤੇਰੀ ਬਾਂਹ ਨਾਲੋਂ ਵੀ ਜ਼ਿਆਦਾ ਗਲੀ ਪਈ ਐ, ਤੈਨੂੰ ਤਾਂ ਸੇਕ ਉੱਤੋਂ ਹੀ ਲੱਗਿਆ, ਮੈਂ ਤਾਂ ਵਿੱਚੋਂ ਕੱਢ ਕੇ ਲਿਆਇਆ ਤੀ ਉਬਲਦੇ ਤੇਲ ਚੋਂ।
ਵੀ ਇਹਨੇ ਮੈਨੂੰ ਹੱਥ ਬਾਂਹ ਪਾਉਣ ਲੱਗੇ ਨੇ, ਇਹਨੇ ਮੈਨੂੰ ਯਾਦ ਕਰਿਆ। ਜੇ ਕੋਈ ਭਗਤ ਇੰਨੀ ਪਿਆਰ ਨਾਲ ਯਾਦ ਕਰਦਾ, ਸਾਨੂੰ ਜਾਣਾ ਪੈਂਦਾ ਭਾਈ। ਜਦੋਂ ਇਹਨੇ ਪੁਕਾਰ ਕਰੀ, ਗੁਰੂ ਅਰਜਨ ਦੇਵ ਜੀ ਕਹਿੰਦੇ ਮੈਨੂੰ ਤੁਰਤ ਜਾਣਾ ਪਿਆ। ਉਹ ਜਿਹੜਾ ਤੇਲ ਦੇ ਵਿੱਚ ਬਾਂਹ ਪਾਈ ਤੀ, ਉਹ ਮੈਂ ਪਾਈ ਤੀ। ਆਹ ਦੇਖ, ਮੇਰੀ ਤਾਂ ਫੂਕੀ ਪਈ ਐ, ਸਾਰੀ ਜਲੀ ਪਈ ਐ ਬਾਂਹ। ਇਹਦੀ ਬਾਂਹ ਨੂੰ ਇਹ ਕਿੱਥੋਂ ਜਲ ਜੇ, ਕੱਢਿਆ ਤਾਂ ਮੈਂ ਤੀ ਵਿੱਚੋਂ ਰੁਪਈਆ। ਉਹ ਕਹਿਣ ਲੱਗਿਆ, ਮਹਾਰਾਜ, ਇਹੋ ਜਿਹੇ ਵੀ ਗੁਰੂ ਹੁੰਦੇ ਨੇ? ਲਖਮੀ ਦਾਸ ਪੈਰਾਂ ਤੇ ਡਿੱਗ ਪਿਆ। ਕਹਿੰਦਾ, ਇਹੋ ਜਿਹੇ ਵੀ ਗੁਰੂ ਹੁੰਦੇ ਨੇ? ਧੰਨ ਬਾਬਾ, ਕਹਿੰਦਾ ਵੀ ਜਿਹੜੇ ਇੱਕ ਮਾੜੇ ਜਿਹੇ ਧਿਆਏ ਤੋਂ ਤੁਸੀਂ ਐਡਾ ਵੱਡਾ ਰਿਸਕ ਲੈ ਕੇ ਆਏ ਉੱਥੇ, ਇਹਦੀ ਸੇਵਾ ਹੈਲਪ ਕਰਕੇ ਆਏ, ਮਦਦ ਕਰਕੇ ਆਏ ਤੁਸੀਂ ਇਹਦੀ, ਵੀ ਹਾੜੇ ਗੁਰੂ ਜੀ, ਮੈਨੂੰ ਆਪਦਾ ਭਗਤ ਬਣਾ ਲਓ। ਉਹ ਕਹਿੰਦੇ, ਭਾਈ ਸਾਰੀ ਦੁਨੀਆ ਹੀ ਸਾਡੇ ਤਾਂ ਚੇਲੇ ਨੇ, ਸਾਡੇ ਭਗਤ ਨੇ, ਸਤਿਨਾਮ ਵਾਹਿਗੁਰੂ ਬਾਣੀ ਦਾ ਪਾਠ ਕਰਿਆ ਕਰੋ। ਜਦੋਂ ਜਿੱਥੇ ਵੀ ਕਿਤੇ ਯਾਦ ਕਰੋਗੇ, ਤਨੋਂ ਮਨੋਂ ਲਾ ਕੇ ਅਸੀਂ ਹਾਜ਼ਰ ਹੋਵਾਂਗੇ। ਸੋ ਇਹ ਤੇ ਭਾਈ ਗੁਰੂ ਅਰਜਨ ਦੇਵ ਜੀ, ਆਪਾਂ ਤਨੋਂ ਮਨੋਂ ਕਰਦੇ ਨਹੀਂ ਹਾਂ, ਫਲ ਤਾਂ ਸਭ ਨੂੰ ਹੀ ਮਿਲੇ, ਪਰ ਆਪਾਂ ਤੋਂ ਇੰਨੀ ਡੂੰਘਾਈ 'ਚ ਉਤਰਿਆ ਹੀ ਨਹੀਂ ਜਾਂਦਾ। ਕਲਯੁਗੀ ਜੀਵ ਆ ਆਪਾਂ। ਸੋ ਇੰਨੀ ਕੁ ਹੈ ਜੀ ਬਾਤ। ਧੰਨਵਾਦ ਜੀ।